ਜਥੇ ਦੀ ਅਗਵਾਈ ਕਰਦੇ ਨੇ ਬਾਬਾ ਖੇਮਪਾਲ, ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਿਤਾ। ਤੇ ਜਦੋਂ ਸਾਧ ਸੰਗਤ ਜੀ ਛੱਬੀ ਦੇ ਵਿੱਚ, ਪੰਦਰਾਂ ਸੌ ਛੱਬੀ ਦੇ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਿਤਾ ਦਾ ਜਿਹੜਾ ਹੈ ਸਾਥ ਛੁੱਟਿਆ, ਉਸ ਤੋਂ ਬਾਅਦ ਜਿਹੜੀ ਜਥੇ ਦੀ ਅਗਵਾਈ ਹੈ ਇਹ ਭਾਈ ਲਹਿਣੇ ਨੇ ਕੀਤੀ। ਹਰੇਕ ਸਾਲ ਨੇਮ ਸੀ ਕਿ ਸੰਗਤ ਨੂੰ ਲੈ ਕੇ ਜਵਾਲਾ ਦੇ ਦਰਸ਼ਨਾਂ ਵਾਸਤੇ ਜਾਣਾ, ਪਰ ਜਦੋਂ ਸਮਾਂ ਬਣਿਆ ਸਾਧ ਸੰਗਤ ਜੀ ਇੱਕ ਇਹੋ ਜਿਹਾ ਦਿਨ ਆਇਆ ਜਦੋਂ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਘਰ ਦੇ ਵਿੱਚੋਂ ਤੁਰੇ ਨੇ ਸੰਗਤ ਨੂੰ ਲੈ ਕੇ, ਤੇ ਰਸਤੇ ਦੇ ਵਿੱਚ ਇੱਕ ਗੁਰੂ ਕਾ ਪਿਆਰਾ, ਗੁਰੂ ਕੀ ਬਾਣੀ ਨੂੰ ਪੜ੍ਹਨ ਵਾਲਾ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਇਕਾਂਤ ਦੇ ਵਿੱਚ ਬਾਣੀ ਪੜ੍ਹ ਰਿਹਾ ਹੈ। ਆਸਾ ਜੀ ਦੀ ਵਾਰ ਦੀ ਬਾਣੀ ਪੜ੍ਹਦਾ ਪਿਆ ਤੇ ਅੰਮ੍ਰਿਤ ਵੇਲਾ ਇਕਾਂਤ ਹੁੰਦੀ ਨਾ ਜਦੋਂ ਸਾਧ ਸੰਗਤ ਬਾਣੀ ਦੇ ਵਿੱਚ ਮਨ ਵੀ ਜ਼ਿਆਦਾ ਲੱਗੇਗਾ, ਜਿਹੜਾ ਅਸੀਂ ਕਾਰਜ ਕਰ ਰਹੇ ਹਾਂ ਉਹਦੇ ਵਿੱਚ ਮਨ ਸਾਡਾ ਜ਼ਿਆਦਾ ਲੱਗੇਗਾ, ਤੇ ਇੱਕ ਥੋੜਾ ਜਿਹਾ ਵਾਤਾਵਰਨ ਜਿਹੜਾ ਉਹ ਸ਼ਾਂਤ ਹੁੰਦਾ, ਉਹਦੇ ਕਰਕੇ ਜਿਹੜੀ ਆਵਾਜ਼ ਹੈ ਉਹ ਵੀ ਦੂਰ ਤੱਕ ਜਾਂਦੀ ਹੈ। ਹੁਣ ਭਾਈ ਜੋਧ ਜੀ ਬਾਣੀ ਪੜ੍ਹਦੇ ਪਏ ਨੇ, ਬਾਣੀ ਦਾ ਸ਼ਬਦ ਚੱਲਦਾ ਪਿਆ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੋਲ ਨਾ ਕੀਚਈ ਤੇ ਲੰਮੀ ਨਦਰ ਨਿਹਾਲੀਐ, ਜੋ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਹੁਣ ਪਾਵਨ ਵਚਨ ਨੇ ਚੋਟ ਮਾਰ ਦਿੱਤੀ ਕਿ ਕੰਮ ਉਹ ਕਰ ਉਹ ਜਿਹੜਾ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋਵੇ, ਤੇ ਉਸ ਸਾਹਿਬ ਨੂੰ ਸੇਵ ਦੀ ਸੇਵਾ ਕਰਨ ਦੇ ਨਾਲ ਜਿਤ ਸੇਵੀਐ ਸੁਖ ਪਾਈਐ। ਹੁਣ ਏਦਾਂ ਦੇ ਬਚਨ ਭਾਈ ਲਹਿਣਾ ਜੀ ਨੇ ਪਹਿਲਾਂ ਕਦੇ ਨਹੀਂ ਸੀ ਸੁਣੇ ਆਪਣੇ ਜੀਵਨ ਦੇ ਵਿੱਚ। ਜਾ ਕੇ ਭਾਈ ਜੋਧ ਜੀ ਉਹਨਾਂ ਦੇ ਕੋਲ ਬਹਿ ਕੇ ਜਦੋਂ ਬਾਣੀ ਦਾ ਭੋਗ ਪਿਆ ਤੇ ਭਾਈ ਜੋਧ ਜੀ ਨੇ ਪੁੱਛਿਆ ਕਿ ਪੁਰਖਾ ਇਹ ਕੀ ਪੜ੍ਹਦਾ ਪਿਆ? ਕਹਿਣ ਲੱਗੇ ਜੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ, ਨਾਨਕ ਨਿਰੰਕਾਰੀ ਦੀ ਬਾਣੀ ਹੈ। ਤੇ ਭਾਈ ਲਹਿਣਾ ਜੀ ਕਹਿਣ ਲੱਗੇ ਜਿਹਨਾਂ ਦੀ ਬਾਣੀ ਮਨ ਨੂੰ ਇੰਨੀ ਸ਼ਾਂਤੀ ਦਿੰਦੀ ਉਹਨਾਂ ਦੇ ਦਰਸ਼ਨ ਕਿਵੇਂ ਦੇ ਹੋਣਗੇ? ਸਾਧ ਸੰਗਤ ਜੀ ਅਸੀਂ ਤੇ ਕਦੇ ਬਾਣੀ ਨੂੰ ਪਿਆਰ ਨਾਲ ਪੜ੍ਹਿਆ ਹੀ ਨਹੀਂ। ਜੇਕਰ ਬਾਣੀ ਨੂੰ ਪਿਆਰ ਨਾਲ ਪੜ੍ਹ ਲਿਆ ਹੁੰਦਾ ਨਾ ਤੇ ਸਤਿਗੁਰੂ ਜੀ ਕਹਿੰਦੇ ਤੇਰੇ ਅੰਦਰ ਰੱਬ ਦੇ ਦਰਸ਼ਨਾਂ ਦੀ ਤਾਂਘ ਹੋ ਜਾਣੀ ਸੀ। ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣਾ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਹੁਣ ਮਨ ਦੇ ਵਿੱਚ ਇੱਕ ਖਿੱਚ ਪੈਦਾ ਹੋਈ ਭਾਈ ਲਹਿਣੇ ਕਿ ਜਿਹਦੀ ਬਾਣੀ ਦੇ ਵਿੱਚ ਏਡੀ ਵੱਡੀ ਤਾਕਤ ਹੈ, ਮਨ ਨੂੰ ਸ਼ਾਂਤੀ ਦਿੰਦੀ ਹੈ, ਤੇ ਉਸ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ।
ਤੇ ਸਾਧ ਸੰਗਤ ਜੀ, ਭਾਈ ਜੋਧ ਨੂੰ ਪੁੱਛਿਆ ਕਿ ਗੁਰੂ ਨਾਨਕ ਨਿਰੰਕਾਰੀ ਕਿੱਥੇ ਮਿਲਣਗੇ? ਤੇ ਭਾਈ ਜੋਧ ਜੀ ਕਹਿਣ ਲੱਗੇ, ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਸਤਿਗੁਰੂ ਸੰਗਤਾਂ ਦਾ ਭਲਾ ਕਰਦੇ ਪਏ। ਉਸ ਸਮੇਂ ਸਤਿਗੁਰੂ ਜੀ ਉਦਾਸੀਆਂ ਜਿਹੜੀਆਂ ਨੇ ਸਾਧ ਸੰਗਤ ਜੀ, ਉਦਾਸੀਆਂ ਤੋਂ ਸਤਿਗੁਰੂ ਜੀ ਨੇ ਆ ਕੇ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਸਤਾਰਾਂ ਸਾਲ ਖੇਤੀ ਕੀਤੀ ਹੈ। ਤੇ ਜਦੋਂ ਭਾਈ ਲਹਿਣਾ ਜੀ ਸਾਧ ਸੰਗਤ ਜਥੇ ਨੂੰ ਫਿਰ ਉੱਥੇ ਛੱਡ ਗਏ ਕਿ ਭਾਈ ਮੈਂ ਤੇ ਹੁਣ ਚੱਲਿਆ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਵਾਸਤੇ, ਤੁਸੀਂ ਤੁਹਾਡਾ ਜਿੱਥੇ ਦਿਲ ਕਰਦਾ ਤੁਸੀਂ ਜਵਾਲਾ ਤੇ ਜਾਣਾ ਜਾ ਸਕਦੇ ਹੋ, ਮੇਰੇ ਨਾਲ ਆਉਣਾ ਤੁਸੀਂ ਮੇਰੇ ਨਾਲ ਵੀ ਆ ਸਕਦੇ ਹੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਤੁਰੇ ਨੇ ਭਾਈ ਲਹਿਣਾ। ਘੋੜੀ ਕੋਲ ਹੈ, ਚਲਦਿਆਂ ਚਲਦਿਆਂ ਸਾਧ ਸੰਗਤ ਜੀ ਜਿੱਥੇ ਜਾਣਾ ਹੈ ਉਹ ਗੁਰੂ ਵੀ ਸਾਹਮਣੇ ਦਿਖਿਆ, ਪਰ ਪਤਾ ਨਹੀਂ ਹੈ ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਜਾਣਾ ਉਹਦੇ ਬਾਰੇ ਪਤਾ ਨਹੀਂ ਕਿ ਉਹਨਾਂ ਦਾ ਸੂਰਤ ਕਿਵੇਂ ਦੀ, ਉਹਨਾਂ ਦਾ ਚਿਹਰਾ ਕਿਵੇਂ ਦਾ ਹੈ। ਖੇਤਾਂ ਦੇ ਵਿੱਚੋਂ ਨਦੀਨ ਕੱਢਦੇ ਪਏ ਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਇਹ ਸਾਖੀ ਸਾਨੂੰ ਸਾਧ ਸੰਗਤ ਜੀ ਕੁਝ ਦਰਸਾਉਂਦੀ ਹੈ। ਇਹ ਸਾਖੀ ਸਾਨੂੰ ਇਹ ਸਮਝਾਉਂਦੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹੱਥੀਂ ਕਿਰਤ ਕੀਤੀ ਹੈ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਹੱਥੀਂ ਨਦੀਨ ਕੱਢਦੇ ਪਏ ਨੇ ਤੇ ਆਪ ਸਤਿਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਹੱਥੀਂ ਕਿਰਤ ਕਰਨ ਦੇ ਵਿੱਚ ਸ਼ਰਮ ਨਾ ਕਰਿਆ ਕਰ ਸਿੱਖਾਂ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਸਾਧ ਸੰਗਤ ਜੀ ਉੱਥੇ ਨਦੀਨ ਕੱਢਦੇ ਪਏ ਨਾ, ਤੇ ਭਾਈ ਲਹਿਣਾ ਜੀ ਉੱਥੇ ਆਏ ਤੇ ਸਤਿਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛਦੇ ਪਏ ਕਿ ਮੈਂ ਨਾਨਕ ਨਿਰੰਕਾਰੀ ਦੇ ਘਰ ਦੇ ਵਿੱਚ ਜਾਣਾ ਹੈ, ਗੁਰੂ ਨਾਨਕ ਦੇ ਡੇਰੇ ਤੇ ਜਾਣਾ ਹੈ। ਹੁਣ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਦਾ ਰੂਪ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਪਤਾ ਸੀ ਜਿਹੜਾ ਅਧਿਕਾਰੀ ਜਿਹਨੂੰ ਇਹ ਦਾਤ ਮਿਲਣੀ ਉਹ ਅਧਿਕਾਰੀ ਆ ਗਿਆ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਲਹਿਣੇ ਦੇ ਕੋਲ ਪਹੁੰਚੇ, ਕਹਿਣ ਲੱਗੇ ਚੱਲ ਪੁਰਖਾ ਤੈਨੂੰ ਮੈਂ ਛੱਡ ਆਉਂਦਾ, ਜੇ ਤੈਨੂੰ ਰਸਤਾ ਦੱਸਿਆ ਤੇ ਫਿਰ ਨਾ ਭੁੱਲ ਜਾਵੀਂ। ਹੁਣ ਸਤਿਗੁਰੂ ਜੀ ਰਸਤੇ ਦੱਸਦੇ ਨੇ, ਆਪ ਤੋਰਦੇ ਪਏ ਨੇ ਨਾਲ ਫੜ ਕੇ ਰਸਤੇ। ਸਤਿਗੁਰੂ ਜੀ ਕਹਿੰਦੇ ਸ਼ਬਦ ਆ ਗਿਆ ਨਾ, ਅਗਿਆਨੀ ਅੰਧਾ ਮੱਧ ਨਾ ਜਾਣੇ। ਜਿਹੜਾ ਅਗਿਆਨ ਦੇ ਵਿੱਚ ਪਿਆ ਭਾਈ ਉਹਨੂੰ ਜਿੰਨੇ ਮਰਜ਼ੀ ਰਸਤੇ ਦੱਸਦਾ, ਉਹਨੂੰ ਜਿੰਨਾ ਮਰਜ਼ੀ ਸਮਝਾ ਲਿਆ ਉਹ ਨਹੀਂ ਸਮਝਣ ਦਾ ਯਤਨ ਕਰੇਗਾ। ਪਰ ਜਦੋਂ ਗੁਰੂ ਬਾਂਹ ਫੜ ਲਵੇ ਨਾ, ਫਿਰ ਸਤਿਗੁਰੂ ਜੀ ਕਹਿੰਦੇ ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਬੜ ਭਾਗੀ ਪਾਇਆ। ਤੇ ਭਾਈ ਲਹਿਣੇ ਦੀਆਂ ਘੋੜੀ ਦੀਆਂ ਰਕਾਬਾਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਖੋਲੀਆਂ। ਤੇ ਭਾਈ ਲਹਿਣਾ ਘੋੜੀ ਦੇ ਉੱਤੇ ਬੈਠੇ ਹੋਏ ਨੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਘਰ ਦੇ ਵਿੱਚ ਜਾ ਕੇ ਕਹਿਣ ਲੱਗੇ, ਪੁਰਸ਼ਾ ਹੱਥ ਮੂੰਹ ਧੋ ਲੈ ਤੇ ਅੰਦਰ ਆ ਜਾ। ਅੰਦਰ ਧੰਨ ਸ਼੍ਰੀ ਗੁਰੂ ਨਾਨਕ ਦੇ ਦਰਸ਼ਨ ਹੋਏ। ਤੇ ਜਦੋਂ ਸਾਧ ਸੰਗਤ ਜੀ ਭਾਈ ਲਹਿਣਾ ਜੀ ਅੰਦਰ ਗਏ ਨੇ, ਕੀ ਤੱਕਿਆ? ਜਿਹੜੇ ਪੁਰਸ਼ ਨੇ ਘੋੜੀ ਦੀਆਂ ਲਗਾਮਾਂ ਫੜ ਕੇ ਲੈ ਕੇ ਆਇਆ ਉਹ ਪੁਰਸ਼ ਤਖਤ ਤੇ ਬੈਠਾ ਹੋਇਆ। ਤੇ ਭਾਈ ਲਹਿਣਾ ਸਾਧ ਸੰਗਤ ਜੀ ਉਹਨਾਂ ਕੁ ਸਫ਼ਰ ਜਿਹੜਾ ਸਤਿਗੁਰੂ ਤੱਕ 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 ਜਾਣਦਾ।
ਉਹ ਹੁਣ ਇੱਕ ਕਦਮ ਵੀ ਪੱਟਿਆ ਨਹੀਂ ਜਾ ਰਿਹਾ ਕਿ ਮੇਰੇ ਤੋਂ ਕਿੱਡੀ ਵੱਡੀ ਅਵਗਿਆ ਹੋ ਗਈ, ਮੈਂ ਘੋੜੀ ਤੇ ਚੜ੍ਹ ਕੇ ਆ ਰਿਹਾ, ਜਿਹੜੇ ਗੁਰੂ ਦੇ ਮੈਂ ਦਰਸ਼ਨਾਂ ਵਾਸਤੇ ਆਉਣਾ, ਜਿਹਦੀ ਬਾਣੀ ਦੇ ਨਾਲ ਮਨ ਵਿੱਚ ਸ਼ਾਂਤੀ ਆਈ ਹੈ, ਤੇ ਉਹ ਗੁਰੂ ਅੱਗੇ ਤੁਰਿਆ ਆ ਰਿਹਾ। ਤੇ ਸਾਧ ਸੰਗਤ ਜੀ ਆਪਣਾ ਸੀਸ ਜਦੋਂ ਗੁਰੂ ਦੇ ਚਰਨਾਂ ਤੇ ਰੱਖਿਆ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਪੁਰਸ਼ਾ ਉੱਠ, ਤੇਰੇ ਤੋਂ ਕੋਈ ਭੁੱਲ ਨਹੀਂ ਹੋਈ, ਤੇਰੇ ਤੋਂ ਕੋਈ ਅਵਗਿਆ ਨਹੀਂ ਹੋਈ ਹੈ। ਜਿਹੜੇ ਲੈਣਦਾਰ ਹੁੰਦੇ ਨੇ ਉਹ ਹਮੇਸ਼ਾ ਘੋੜੀਆਂ ਤੇ ਆਉਂਦੇ ਨੇ, ਅਸੀਂ ਤੇਰਾ ਦੇਣਾ ਹੈ। ਤੇ ਸਾਧ ਸੰਗਤ ਜੀ ਉਸ ਸਮੇਂ ਭਾਈ ਲਹਿਣੇ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਰਹਿ ਕੇ ਸੇਵਾ ਕੀਤੀ। ਕਿਹੜਾ ਬਚਨ ਜਿਹੜਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜ਼ੁਬਾਨ ਤੋਂ ਨਿਕਲਿਆ ਹੋਵੇ ਤੇ ਭਾਈ ਲਹਿਣੇ ਨੇ ਨਾ ਮੰਨਿਆ ਹੋਵੇ। ਬੜੇ ਬਚਨਾਂ ਦਾ ਜ਼ਿਕਰ ਆਉਂਦਾ ਹੈ। ਇੱਕ ਵਾਰ ਇਹ ਗੁਰੂ ਨਾਨਕ ਦੇ ਕੌਤਕ ਸਨ। ਇੱਕ ਵਾਰ ਸਾਧ ਸੰਗਤ ਜੀ ਪਾਣੀ ਜਿਹੜਾ ਕਟੋਰਾ ਸੀ ਉਹ ਗੰਦੇ ਜਲ ਦੇ ਵਿੱਚ, ਪਾਣੀ ਦੇ ਵਿੱਚ ਡਿੱਗ ਪਿਆ, ਚਿੱਕੜ ਦੇ ਵਿੱਚ ਡਿੱਗ ਪਿਆ। ਹੁਣ ਇੱਥੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਬਾ ਸ਼੍ਰੀ ਚੰਦ ਨੂੰ ਵੀ ਕਹਿੰਦੇ ਨੇ ਕਿ ਚਿੱਕੜ ਦੇ ਵਿੱਚੋਂ ਕਟੋਰਾ ਕੱਢ ਲਓ। ਬਾਬਾ ਲਖਮੀ ਦਾਸ ਨੂੰ ਵੀ ਕਹਿੰਦੇ ਨੇ। ਤੇ ਅੱਗੋਂ ਪੁੱਤਰਾਂ ਦਾ ਜਵਾਬ ਸੀ ਕਿ ਕਟੋਰੇ ਘਰ ਦੇ ਵਿੱਚ ਬੜੇ ਪਏ ਨੇ, ਜੇ ਇਹ ਡਿੱਗ ਗਿਆ ਤੇ ਰਹਿਣ ਤੋਂ ਡਿੱਗਿਆ ਹੈ। ਇਹੀ ਬਚਨ ਜਦੋਂ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣੇ ਨੇ ਕੀਤਾ, ਤੇ ਭਾਈ ਲਹਿਣੇ ਦੇ ਬਸਤਰ ਜਿਹੜੇ ਸਨ ਬੜੇ ਸੋਹਣੇ ਸਾਫ਼ ਪਾਏ ਹੋਏ ਸੀ। ਕਿਉਂਕਿ ਆਪਾਂ ਦੇਖਦੇ ਹਾਂ ਇੱਕ ਜਿਹੜਾ ਕਿਰਤ ਕਰਨ ਵਾਲਾ ਹੋਵੇਗਾ, ਖੇਤਾਂ 'ਚ ਜ਼ਿਮੀਂਦਾਰ ਕੰਮ ਕਰਨ ਵਾਲਾ ਹੋਵੇਗਾ, ਉਹਦੇ ਕੱਪੜੇ ਜਿਹੜੇ ਨੇ ਉਹ ਮਿੱਟੀ ਦੇ ਨਾਲ ਲਿਬੜੇ ਹੋਣਗੇ। ਇੱਕ ਦੁਕਾਨਦਾਰ ਹੋਵੇਗਾ ਜਿਹੜਾ ਦੁਕਾਨ ਤੇ ਕਿਰਤ ਕਰਨ ਵਾਲਾ ਹੋਵੇਗਾ, ਉਹਦੇ ਕੱਪੜੇ ਹਮੇਸ਼ਾ ਸਾਫ਼ ਹੋਣਗੇ। ਤੇ ਭਾਈ ਲਹਿਣੇ ਦਾ ਕੰਮ ਵੀ ਇਹ ਸੀ। ਤੇ ਸਾਧ ਸੰਗਤ ਜੀ ਕੱਪੜੇ ਨਹੀਂ ਦੇਖੇ, ਬਸ ਇਹ ਦੇਖਿਆ ਕਿ ਮੇਰੇ ਗੁਰੂ ਦਾ ਹੁਕਮ ਹੈ ਕਿ ਇਹਦੇ ਵਿੱਚੋਂ ਕਟੋਰਾ ਕੱਢਣਾ। ਤੇ ਜਦੋਂ ਸਾਧ ਸੰਗਤ ਜੀ ਛਾਲ ਮਾਰ ਕੇ ਵਿੱਚ ਵੜ ਕੇ ਕਟੋਰਾ ਕੱਢਿਆ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਬਚਨ ਕੀਤੇ ਕਿ ਜਿਵੇਂ ਪੁਰਖਾ ਤੂੰ ਇਹ ਕਟੋਰਾ ਕੱਢਿਆ ਨਾ, ਚਿੱਕੜ ਦੇ ਵਿੱਚੋਂ ਬਿਨਾਂ ਪਰਵਾਹ ਕੀਤੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਵਾਸਨਾ ਦੀ ਦਲਦਲ ਦੇ ਵਿੱਚ, ਮਾਇਆ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹ ਸਿੱਖਾਂ ਨੂੰ ਵੀ ਭਾਈ ਲਹਿਣਾ ਹੀ ਕੱਢੇਗਾ। ਤੇ ਸਾਧ ਸੰਗਤ ਜੀ ਫਿਰ ਉੱਥੇ ਕਈ ਬਚਨ ਜਿਹੜੇ ਨੇ ਭਾਈ ਲਹਿਣੇ ਨੇ। ਸੱਤ ਸਾਲ ਸੇਵਾ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਰਹਿ ਕੇ। ਅੱਜ ਹੁਣ ਉਹ ਦਿਨ ਆਇਆ ਜਦੋਂ ਗੁਰਤਾ ਗੱਦੀ ਦੀ ਦਾਤ ਭਾਈ ਲਹਿਣੇ ਨੂੰ, ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾਉਣਾ। ਤੇ ਸਤਿਗੁਰੂ ਜੀ ਨੇ ਫਿਰ ਕੌਤਕ ਉੱਥੇ ਕੀ ਵਰਤਾਇਆ ਸਾਧ ਸੰਗਤ ਜੀ, ਧਾਨਕ ਰੂਪ ਸਤਿਗੁਰੂ ਜੀ ਨੇ ਤਿਆਰ ਕੀਤਾ। ਤੇ ਦੋ ਚਾਰ ਕੁੱਤੇ ਜਿਹੜੇ ਸਨ ਸਤਿਗੁਰੂ ਸੰਗਲੀਆਂ ਪਾਈਆਂ ਨਾਲ ਕਰ ਲਏ, ਇੱਕ ਕੁੱਤਾ ਸਤਿਗੁਰੂ ਦੇ ਹੱਥ ਵਿੱਚ ਹੈ।
ਕੁਛ ਕੁ ਮਾਇਆ ਸਤਿਗੁਰੂ ਨੇ ਖਿਲਾਰਨੀ ਸ਼ੁਰੂ ਕਰ ਦਿੱਤੀ। ਸੰਗਤਾਂ ਸਤਿਗੁਰੂ ਦੇ ਪਿੱਛੇ ਪਿੱਛੇ ਤੁਰ ਰਹੀਆਂ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰੂਪ ਸਤਿਗੁਰੂ ਜੀ ਦਾ ਅੱਜ ਬੜਾ ਤਿਆਰ ਹੈ, ਕਿਉਂਕਿ ਅੱਜ ਪਰਖ ਹੋਣੀ ਹੈ। ਅੱਜ ਉਹ ਅਧਿਕਾਰੀ ਚੁਣਨਾ ਜਿਹਨੇ ਅੱਗੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੀਆਂ ਗੱਲਾਂ ਜਿਹੜੀਆਂ ਨੇ, ਉਸ ਨਿਰੰਕਾਰ ਦੇ ਘਰ ਦੀਆਂ ਗੱਲਾਂ ਜਿਹੜੀਆਂ ਨੇ ਦੁਨੀਆ ਦੇ ਅੱਗੇ ਰੱਖਣੀਆਂ ਨੇ, ਜਿਨ੍ਹਾਂ ਨੇ ਦੁਨੀਆ ਦਾ ਭਲਾ ਕਰਨਾ ਹੈ। ਤੇ ਸਾਧ ਸੰਗਤ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਿੱਛੇ ਸੰਗਤ ਤੁਰੀ। ਜਦੋਂ ਸਤਿਗੁਰੂ ਜੀ ਨੇ ਮਾਇਆ ਖਿਲਾਰੀ, ਸੰਗਤ ਜਿਹੜੀ ਹੈ ਸਾਧ ਸੰਗਤ ਜੀ ਕੋਈ ਮਾਇਆ ਲੈ ਕੇ ਮੁੜ ਗਏ, ਤੇ ਕੁਛ ਜਿਹੜੇ ਸਨ ਸਾਧ ਸੰਗਤ ਜੀ ਉੱਥੇ ਫਿਰ ਮਾਇਆ ਨੂੰ ਵੇਖ ਕੇ ਮੁੜ ਗਏ, ਕੋਈ ਹੀਰਿਆਂ ਨੂੰ ਵੇਖ ਕੇ ਮੁੜ ਗਏ। ਚਾਰ ਸਿੱਖ ਉੱਥੇ ਰਹਿ ਗਏ, ਚਾਰ ਸਿੱਖਾਂ ਦਾ ਜੋੜਾ ਹੁੰਦਾ, ਜਿਹਦੇ ਵਿੱਚ ਸਾਡੇ ਇਤਿਹਾਸ ਨੇ ਕਿਹਾ ਭਾਈ ਮਨਸੁਖ ਤੇ ਸਾਧ ਸੰਗਤ ਜੀ ਭਾਈ ਭਗੀਰਥ, ਬਾਬਾ ਬੁੱਢਾ ਜੀ ਤੇ ਭਾਈ ਲਹਿਣਾ। ਤੇ ਜਦੋਂ ਸਤਿਗੁਰੂ ਜੀ ਕੁੱਤਾ ਮਾਰਨਾ ਸ਼ੁਰੂ ਕੀਤਾ ਨਾ, ਤੇ ਇਹ ਤਿੰਨ ਸਿੱਖ ਵੀ ਜਿਹੜੇ ਸਾਧ ਸੰਗਤ ਜੀ ਝਾੜੀਆਂ ਦੇ ਉਹਲੇ ਹੋ ਗਏ। ਤੇ ਧੰਨ ਭਾਈ ਲਹਿਣਾ ਜੀ ਉੱਥੇ ਖੜੇ ਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਬਾਬਾ ਬੁੱਢਾ ਜੀ ਨੂੰ ਬਚਨ ਤਾਂ ਕਰ ਦਿੱਤੇ ਸਤਿਗੁਰੂ ਜੀ ਕੇ, ਪੁਰਖਾ ਤੇਰੇ ਤੋਂ ਕਦੇ ਓਹਲੇ ਨਹੀਂ ਹੋਏ। ਪਰ ਜਦੋਂ ਪ੍ਰੀਖਿਆ ਦਾ ਸਮਾਂ ਸਾਧ ਸੰਗਤ ਜੀ ਆਉਂਦਾ, ਉਹਦੇ ਵਿੱਚੋਂ ਫਿਰ ਪਾਸ ਕੋਈ ਵਿਰਲਾ ਹੀ ਹੁੰਦਾ ਹੈ। ਹੁਣ ਇਹ ਅਧਿਕਾਰੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚੁਣਨਾ ਸੀ। ਤੇ ਜਦੋਂ ਭਾਈ ਲਹਿਣੇ ਨੂੰ ਕਿਹਾ ਨਾ ਕਿ ਤੂੰ ਪੁਰਖਾ ਆਪਣੇ ਘਰ ਕਿਉਂ ਨਹੀਂ ਜਾਂਦਾ, ਤੂੰ ਕਿਉਂ ਸਾਡੇ ਪਿੱਛੇ ਪਿੱਛੇ ਆਈ ਜਾ ਰਿਹਾ? ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਭਾਈ ਲਹਿਣਾ ਕਹਿਣ ਲੱਗੇ, ਸਤਿਗੁਰੂ ਜੀ ਕਿਹੜੇ ਘਰ ਦੀ ਗੱਲ ਕਰਦੇ, ਕਿਹੜੇ ਘਰ ਵਿੱਚ ਜਾਵਾਂ? ਮੇਰਾ ਤੇ ਕੋਈ ਘਰ ਹੀ ਨਹੀਂ ਹੈ, ਮੇਰਾ ਤੇ ਘਰ ਹੀ ਤੁਹਾਡਾ ਘਰ ਹੈ, ਮੈਂ ਕਿਹੜੇ ਘਰ ਵਿੱਚ ਜਾਵਾਂ? ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਜੇ ਤੇਰਾ ਘਰ ਨਹੀਂ ਹੈ ਤੇ ਭਾਈ ਫਿਰ ਤੂੰ ਇੱਥੇ ਕੀ ਕਰ ਕਰ ਰਿਹਾ? ਸਤਿਗੁਰੂ ਜੀ ਕਹਿਣ ਲੱਗੇ, ਜਿਵੇਂ ਤੁਹਾਡਾ ਹੁਕਮ ਹੈ ਮੈਂ ਤੇ ਤੁਹਾਡੇ ਕੋਲ ਹੀ। ਤੇ ਸਤਿਗੁਰੂ ਉੱਥੇ ਖੇਡ ਵਰਤਾਈ ਗੁਰੂ ਨਾਨਕ ਦੇਵ ਮਹਾਰਾਜ ਜੀ। ਇੱਕ ਮੁਰਦੇ ਦਾ ਰੂਪ ਸਾਧ ਸੰਗਤ ਜੀ ਪਿਆ ਹੁੰਦਾ ਨਾ, ਇੱਕ ਚਾਦਰ ਪਈ, ਉਹਦੇ ਥੱਲੇ ਰੱਬ ਦੀ ਖੇਡ ਸੀ। ਤੇ ਜਦੋਂ ਸਤਿਗੁਰੂ ਜੀ ਕਹਿਣ ਲੱਗੇ ਭਾਈ ਜੇ ਨਹੀਂ ਜਾਣਾ ਤਾਂ ਫਿਰ ਮੁਰਦਾ ਖਾਣਾ ਸ਼ੁਰੂ ਕਰ। ਤੇ ਭਾਈ ਲਹਿਣੇ ਨੇ ਪਰਿਕਰਮਾ ਕਰਨੀ ਸ਼ੁਰੂ ਕਰ ਦਿੱਤੀ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਪੁਰਖਾ ਹੁਕਮ ਕਿਉਂ ਨਹੀਂ ਮੰਨਦਾ, ਫਿਰ ਕਿਉਂ ਨਹੀਂ ਮੰਨਦਾ? ਕਹਿਣ ਲੱਗੇ, ਸਤਿਗੁਰੂ ਜੀ ਤੁਸੀਂ ਕਿਹਾ ਮੁਰਦਾ ਖਾਓ, ਦੱਸੋ ਕਿਹੜੀ ਸਾਈਡ ਤੋਂ ਸ਼ੁਰੂ ਕਰਾਂ, ਪੈਰਾਂ ਵੱਲੋਂ ਸ਼ੁਰੂ ਕਰਾਂ, ਸਿਰ ਵੱਲੋਂ ਸ਼ੁਰੂ ਕਰਾਂ, ਜਿਵੇਂ ਤੁਹਾਡਾ ਹੁਕਮ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਚਲੋ ਪੈਰਾਂ ਵੱਲੋਂ ਕਰੋ ਸ਼ੁਰੂ। ਫਿਰ ਜਦੋਂ ਸਾਧ ਸੰਗਤ ਜੀ ਚਾਦਰ ਚੁੱਕੀ ਤੇ ਸਾਡਾ ਇਤਿਹਾਸ ਕਹਿੰਦਾ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਸੀ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਰਜ਼ੀ ਹੈ। ਸਾਧ ਸੰਗਤ ਜੀ ਅਸੀਂ ਚਾਦਰਾਂ ਨੂੰ ਪਾੜਨ ਦਾ ਯਤਨ ਕਰਦੇ ਹਾਂ, ਅਸੀਂ ਬਚਨਾਂ ਤੇ ਪਹਿਰਾ ਦੇਣ ਦਾ ਯਤਨ ਨਹੀਂ ਕਰਦੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਰਜ਼ੀ ਸੀ ਸਾਧ ਸੰਗਤ ਜੀ, ਉੱਥੇ ਆਪ ਤਰਲੋਕੀ ਦੇ ਮਾਲਕ ਨੇ ਕਿਹੜੀ ਖੇਡ ਵਰਤਾਉਣੀ ਹੈ, ਗੁਰੂ ਨਾਨਕ ਦੀ ਮਰਜ਼ੀ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਸੀਨੇ ਤੇ ਲਾਇਆ ਭਾਈ ਲਹਿਣੇ। ਕਹਿਣ ਲੱਗੇ, ਪੁਰਖਾ ਜੇ ਤੇਰਾ ਘਰ ਕੋਈ ਨਹੀਂ ਹੈ ਤੇ ਅਸੀਂ ਵੀ ਬੜੀ ਦੇਰ ਤੋਂ ਘਰ ਹੀ ਲੱਭਦੇ ਪਏ ਸੀ, ਸਾਨੂੰ ਵੀ ਘਰ ਨਹੀਂ ਸੀ ਮਿਲ ਰਿਹਾ। ਅੱਜ ਤੋਂ ਬਾਅਦ ਸਾਡਾ ਵਾਸਾ ਜਿਹੜਾ ਉਹ ਤੇਰੇ ਵਿੱਚ ਹੋਵੇਗਾ। ਤੇ ਸਾਧ ਸੰਗਤ ਜੀ, ਫਿਰ ਕੀਰਤਪੁਰ ਸਾਹਿਬ, ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਪੰਜ ਪੈਸੇ ਨਰੇਮ ਰੱਖ ਕੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਉਲਟੀ ਗੰਗਾ ਵਹਾ ਦਿੱਤੀ। ਬੜੇ ਗੁਰੂ ਹੋਣਗੇ, ਬੜੇ ਮੁਰਸ਼ਦ ਆਪਾਂ ਵੇਖੇ ਹੋਣਗੇ ਜਿਹੜੇ ਆਪਣੇ ਚੇਲਿਆਂ ਨੂੰ ਸਾਧ ਸੰਗਤ ਜੀ ਬੜਾ ਕੁਝ ਦੇ ਜਾਂਦੇ ਨੇ, ਪਰ ਕੋਈ ਇਹੋ ਜਿਹਾ ਗੁਰੂ ਨਹੀਂ ਵੇਖਿਆ ਹੋਵੇਗਾ ਜਿਹੜਾ ਆਪਣੇ ਚੇਲਿਆਂ ਦੇ ਵਿੱਚ ਝੁਕਦਾ ਹੋਵੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲੀ ਵਾਰ ਭਾਈ ਲਹਿਣੇ ਦੇ ਅੱਗੇ ਮੱਥਾ ਟੇਕ ਕੇ ਤੇ ਨਾਲ ਸਿੱਖਾਂ ਨੂੰ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਸਾਡੀ ਜੋਤ ਜਿਹੜੀ ਹੈ ਉਹ ਭਾਈ ਲਹਿਣੇ ਦੇ ਵਿੱਚ ਹੈ। ਇਹਨਾਂ ਨੂੰ ਆਪਣਾ ਅੰਗ ਬਣਾ ਕੇ ਗੁਰੂ ਅੰਗਦ ਬਣਾ ਦਿੱਤਾ। ਤੇ ਨਾਲ ਫਿਰ ਕਿਹਾ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਨੂੰ, ਪੁਰਸ਼ਾ ਬਚਨ ਕਰ ਹੁਣ ਕੋਈ। ਜਿੱਥੇ ਸਤਿਗੁਰੂ ਜੀ ਨੇ ਗੁਰਤਾ ਗੱਦੀ ਦੀ ਦਾਤ ਦਿੱਤੀ, ਉੱਥੇ ਫਿਰ ਪੋਥੀਆਂ ਵੀ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸਾਰੀਆਂ ਦਿੱਤੀਆਂ, ਜਿਹੜੀਆਂ ਬਾਣੀ ਦੀਆਂ ਪੋਥੀਆਂ ਸਨ। ਫਿਰ ਕਿਹਾ, ਪੁਰਸ਼ਾ ਕੋਈ ਬਚਨ ਕਰ। ਤੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਮੁਖ ਤੋਂ ਜਿਹੜਾ ਪਹਿਲਾ ਬਚਨ ਨਿਕਲਿਆ ਨਾ ਸਾਧ ਸੰਗਤ, ਤਰੈਂਠ ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ। ਪਹਿਲਾ ਬਚਨ ਸੀ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਜਿਹੜੇ ਪਿਆਰੇ ਨਾਲ ਨੇਹੁ ਹੋਵੇ ਉਸ ਤੋਂ ਪਹਿਲਾਂ ਹੀ ਸੰਸਾਰ ਤੋਂ ਚਲਾ ਜਾਣਾ ਚਾਹੀਦਾ ਹੈ। ਉਸ ਪਿਆਰੇ ਤੋਂ ਬਿਨਾਂ ਜਿਹੜਾ ਜੀਵਨ ਉਹ ਧ੍ਰਿਗਾਕਾਰ ਜੀਵਨ ਹੈ। ਤੇ ਸਾਧ ਸੰਗਤ ਜੀ, ਇਹੋ ਜਿਹੇ ਬਚਨ ਕਰਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਗੁਰਤਾ ਦੀ ਗੱਦੀ ਦੀ ਦਾਤ ਜਿਹੜੀ ਹੈ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦਿੱਤੀ। ਤੇ ਸਾਧ ਸੰਗਤ ਜੀ, ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਉੱਥੇ ਜਾ ਕੇ ਸਤਿਗੁਰੂ ਜੀ ਨੇ ਮੱਲ ਅਖਾੜਾ ਤਿਆਰ ਕੀਤਾ। ਇੱਥੇ ਗੁਰਮੁਖੀ ਸਿੱਖੀ ਜਿਹੜੀ ਦਾਤ ਹੈ, ਪੈਂਤੀ ਦੀ ਦਾਤ ਜਿਹੜੀ ਹੈ ਸਿੱਖਾਂ ਦੀ ਝੋਲੀ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਪਾਈ ਹੈ। ਬੱਚਿਆਂ ਨੂੰ ਗੁਰਬਾਣੀ ਪੜ੍ਹਾਉਣੀ, ਪੋਥੀਆਂ ਲਿਖਣੀਆਂ, ਇਹ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉੱਥੇ ਆਰੰਭ ਕਰਵਾਈਆਂ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਸੰਪੂਰਨ ਇਤਿਹਾਸ ਸੀ, ਭਾਈ ਬਾਲੇ ਜੀ ਵਾਲੀ ਜਨਮ ਸਾਖੀ ਜਿਹੜੀ ਹੈ, ਇਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਲਿਖਵਾਈ। ਤੇ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬੇਅੰਤ ਕਾਰਜ ਜਿਹੜੇ ਸਿੱਖੀ ਦੇ ਕੀਤੇ ਤੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਗੁਰਤਾ ਗੱਦੀ ਦੀ ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਪਾਵਨ ਸ਼ਬਦ ਸਤਿਗੁਰੂ ਜੀ ਦਾ ਚੱਲ ਰਿਹਾ। ਸਤਿਗੁਰੂ ਜੀ ਕਹਿੰਦੇ।